ਅੰਮ੍ਰਿਤਸਰ ਦੇ ਅਜਨਾਲਾ ਰੋਡ ਤੇ ਸਾਹਿਲ ਨਾਮਕ ਨੌਜਵਾਨ ਦੇ ਪਰਿਵਾਰ ਨੇ ਰੋਸ ਪ੍ਰਦਰਸ਼ਨ ਕਰਦਿਆਂ ਟਰੈਫਿਕ ਜਾਮ ਕਰ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ 7 ਦਿਨ ਪਹਿਲਾਂ ਵਾਪਰੇ ਹਾਦਸੇ ਅਤੇ ਉਸ ਤੋਂ ਬਾਅਦ ਹੋਈ ਝਗੜੇਬਾਜ਼ੀ ਵਿੱਚ ਸਾਹਿਲ ਨੂੰ ਗੰਭੀਰ ਸੱਟਾਂ ਆਈਆਂ ਹਨ, ਪਰ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰਿਵਾਰ ਨੇ ਦੋਸ਼ ਲਗਾਇਆ ਕਿ ਪੁਲਿਸ ਦੋਸ਼ੀਆਂ ਨੂੰ ਬਚਾ ਰਹੀ ਹੈ ਅਤੇ ਉਹਨਾਂ ਤੋਂ 5000 ਰੁਪਏ ਵੀ ਲਏ ਗਏ ਨੇ। ਇਸ ਘਟਨਾ ਨੇ ਦੁਬਾਰਾ ਅੰਮ੍ਰਿਤਸਰ ਵਿੱਚ ਲਾਅ ਐਂਡ ਆਰਡਰ ਦੀ ਖਰਾਬ ਹਾਲਤ ਨੂੰ ਉਜਾਗਰ ਕੀਤਾ ਹੈ। ਪਰਿਵਾਰ ਵੱਲੋਂ ਪੁਲਿਸ ਨੂੰ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ।
ਮਾਮਲਾ ਇਹ ਹੈ ਜੀ, ਮੇਰਾ ਬੇਟਾ ਵੀਰਵਾਰ ਦੀ ਰਾਤ ਨੂੰ 10 ਵਜੇ ਆਪਣੇ ਨਾਨਕਿਓ ਆ ਰਿਹਾ ਸੀ ਚਮਿਆਰੀ ਤੋਂ। ਜਦੋਂ ਅਜਨਾਲੇ ਤੋਂ ਚਮਿਆਰੀ ਨੂੰ ਆਉਂਦਿਆਂ ਗਾੜੀ ਆ ਕੇ ਰਸਤੇ ਦੇ ਵਿੱਚ ਇਹਦਾ ਫੁੱਟਪਾਥ ਨਾਲ ਗੱਡੀ ਟੱਕਰ ਜਾਂਦੀ ਆ। ਗੱਡੀ ਟੱਕਰਨ ਦੇ ਨਾਲ ਉਹਦਾ ਟਾਇਰ ਪਾਟ ਜਾਂਦਾ ਵਾ। ਟਾਇਰ ਪਾਟਣ ਤੋਂ ਬਾਵਜੂਦ ਗੱਡੀ ਜਿਹੜੀ ਆ ਰਸਤੇ 'ਚ ਲੱਗੀ ਹੁੰਦੀ ਆ। ਇੱਕ ਸਰਦਾਰ ਜੀ ਇਧਰੋਂ ਜਾਂਦੇ ਆ, ਉਹ ਕਹਿੰਦੇ, "ਬੇਟਾ ਹਨੇਰਾ ਵਾ, ਗੱਡੀ ਸਾਈਡ ਤੇ ਲਾ ਲਾ, ਮੇਰੇ ਕੋਲ ਟੋਚਨ ਵੀ ਹੈਗਾ ਵਾ ਤੇ ਟੋਚਨ ਪਾ ਕੇ ਗੱਡੀ ਸਾਈਡ ਤੇ ਕਰ ਲਾ।" ਜਦੋਂ ਗੱਡੀ ਸਾਈਡ ਤੇ ਕਰਨ ਲੱਗੇ, ਟੋਚਨ ਲੰਮਾ ਸੀ, ਇਧਰੋਂ ਬੜੀ ਸਪੀਡ 'ਚ ਗੱਡੀ ਆਈ ਆ। ਉਹ ਗੱਡੀ ਵਾਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਉਹਨੇ ਜੇ ਸਿੱਧਾ ਜਦੋਂ ਗੱਡੀ ਮਾਰੀ ਆ, ਬੇਟਾ ਮੇਰਾ ਉਤਰਿਆ, ਉਹਦਾ ਨਾਂ ਹੈਗਾ ਵਾ ਕਰਨਵੀਰ ਸਿੰਘ, ਤੇ ਜਿਹਨੇ ਗੱਡੀ ਮਾਰੀ ਆ। ਜਦੋਂ ਗੱਡੀ ਮਾਰੀ ਆ ਕਰਨਵੀਰ ਸਿੰਘ ਨੇ, ਮੇਰੇ ਬੇਟੇ ਦੇ ਲੱਤ ਦੀ ਹੱਡੀ ਤੇ ਸੱਟ ਲੱਗ ਗਈ ਆ। ਜਦੋਂ ਬਾਹਰ ਨਿਕਲਿਆ ਵਾ, ਬਾਹਰ ਨਿਕਲ ਕੇ ਉਹਨੇ ਕਿਹਾ ਵੀ ਤੂੰ ਧਿਆਨ ਨਾਲ ਚਲਾ ਲਾ। ਉਸ ਬੰਦੇ ਨੇ ਜਦੋਂ ਇੰਨੀ ਗੱਲ ਕਰਕੇ ਉੱਥੇ ਬਾਅਦ ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ। ਬਾਅਦ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਵਜੂਦ ਉਹ ਉੱਥੋਂ ਗਾਇਬ ਹੋ ਗਿਆ। ਜਦੋਂ ਗਾਇਬ ਹੋ ਗਿਆ, ਇਹ ਮੇਰਾ ਬੇਟਾ ਉੱਥੇ ਖਲੋਤਾ ਰਿਹਾ ਵਾ। ਉੱਥੇ ਖਲੋਣ ਤੋਂ ਬਾਵਜੂਦ ਇਹਨੇ ਬਾਅਦ ਚ ਮੁੰਡੇ ਮੋਟਰਸਾਈਕਲ ਤੇ ਸੱਦੇ ਆ, ਵਿੱਕੀ ਭਲਵਾਨ ਨਾਲ ਉਹਦੇ ਯਾਰ ਦੋਸਤ ਆ। ਇਹਨਾਂ ਨੇ ਆਉਂਦਿਆਂ ਸਾਰ ਹੀ ਮੇਰੇ ਬੱਚੇ ਦੇ ਸਿਰ 'ਚ ਆਉਂਦਿਆਂ ਰਾਡਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰਾ ਬੱਚਾ ਮੁਕਾ ਕੇ ਹੀ ਉੱਥੋਂ ਗਏ ਆ, ਮੁਕਾ ਕੇ ਹੀ ਗਏ ਆ। ਜੇ ਕੋਈ ਬੱਚਾ ਗਾੜੀ ਬੰਦਾ ਲਾਗੋਂ ਡੇਰੇ ਵਾਲਾ ਪਾਣੀ ਪਿਆਉਣ ਆਇਆ ਸੀ, ਉਹਨੂੰ ਵੀ ਠੁੱਡ ਮਾਰੇ ਆ ਵੀ ਤੂੰ ਪਾਣੀ ਕਿਉਂ ਪਿਆਉਣ ਲੱਗਾ ਇਹਨੂੰ। ਉੱਥੋਂ ਇਹਨਾਂ ਬਾਅਦ ਚ ਕੰਡਕਟਰ ਸਾਈਡ ਤੇ ਇਹਨੂੰ ਵਿੱਚ ਤਾੜਤਾ। ਉਹਦਾ ਮੁੰਡਾ ਯਾਰ ਦੋਸਤ ਮਗਰ ਗਿਆ ਵਾ, ਉਹਨੇ ਜਾ ਕੇ ਪੁੱਛਿਆ ਵੀ ਸਾਡਾ ਬੱਚਾ ਕਿੱਥੇ ਆ। ਜਦੋਂ ਉਹਨਾਂ ਵੇਖਿਆ ਕਿ ਗੱਡੀ ਦੇ ਵਿੱਚ ਬਿਲਕੁਲ ਬੇਹੋਸ਼ ਪਿਆ ਵਾ, ਉੱਥੋਂ ਚੁੱਕ ਕੇ ਇਹਨਾਂ ਨੇ ਆਈਵੀ ਹਸਪੀਟਲ ਸੁੱਟਿਆ ਵਾ। ਆਈਵੀ ਵਾਲਿਆਂ ਨੇ ਸਾਨੂੰ ਰਾਤ ਹੀ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਅਸੀਂ ਗੁਰੂ ਨਾਨਕ ਨੂੰ ਸ਼ਿਫਟ ਕੀਤਾ ਵਾ। ਗੁਰੂ ਨਾਨਕ ਸ਼ਿਫਟ ਕਰਨ ਤੋਂ ਬਾਅਦ ਅੱਜ ਵੀਰਵਾਰ ਰਾਤ ਦੀ ਗੱਲ ਹੈ, ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। 307 ਦਾ ਪਰਚਾ ਹੋਇਆ ਵਾ।
ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਛਾਣਬੀਣ ਦੇ ਮੁਤਾਬਕ ਇਹਨਾਂ ਦੇ 109 ਦਾ ਪਰਚਾ ਜੀ ਬੀਐਨਐਸ ਦਾ, ਤੇ ਉਸੇ ਦਿਨ ਹੀ ਇੱਥੇ ਪਰਚਾ ਦਰਜ ਕਰਤਾ ਸੀ। ਅੱਜ ਡਿਸਚਾਰਜ ਹੋਇਆ ਵਾ, ਅਸੀਂ ਇਹਦੀ ਅਰੈਸਟ ਪਾ ਲਈ ਆ ਜੀ। ਅਸੀਂ ਇਹਨੂੰ ਥਾਣੇ ਲੈ ਕੇ ਜਾ ਰਹੇ ਹਾਂ ਜੀ। ਹੁਣ ਗਾੜੀ ਦੀ ਅਰੈਸਟ ਪੈ ਗਈ ਉਸੇ ਤੇ ਇਹਨੂੰ ਥਾਣੇ ਲੈ ਕੇ ਜਾ ਰਹੇ ਹਾਂ। ਗਾੜੀ ਬਣਦੀ ਕਾਰਵਾਈ ਕੀਤੀ ਜਾਵੇਗੀ ਜੀ। ਦੂਜਾ ਲੜਕਾ ਉਹ ਬੜਾ ਕ੍ਰਿਟੀਕਲ ਹਾਲਤ ਉਹਦੀ।
ਡੈੱਡ ਹੀ ਆ।
ਹਾਂ, ਕ੍ਰਿਟੀਕਲ ਹਾਲਤ ਉਹਦੀ।
ਡੈੱਡ ਹੀ ਆ, 5% ਚੱਲ ਰਹੀ ਹੈ।
ਹਾਂਜੀ, 200 322 25।
ਕਿੰਨੇ ਦੋਸ਼ੀਆਂ ਦੇ ਖਿਲਾਫ?
ਇਹ ਸਰ ਦੋ ਦੋਸ਼ੀਆਂ ਦੇ ਖਿਲਾਫ, ਤਿੰਨ ਅਣਪਛਾਤੇ।